ਸਮਰਾਲੇ ਦੇ ਵਾਰਡ ਨੰਬਰ 12 ਵਿੱਚ ਹੋ ਰਹੀਆਂ ਜਿਮਨੀ ਚੋਣਾਂ ਲਈ ਸ਼੍ਰੋਮਣੀ ਅਕਾਲੀ ਦਲ ਦੇ ਐਲਾਨੇ ਗਏ ਉਮੀਦਵਾਰ ਤਜਿੰਦਰ ਸਿੰਘ ਤੇਜ਼ੀ ਵੱਲੋਂ ਆਪਣੇ ਸਹਿਯੋਗੀਆਂ ਨਾਲ ਡੋਰ ਟੂ ਡੋਰ ਪ੍ਰਚਾਰ ਕੀਤਾ ਗਿਆ। ਉਹਨਾਂ ਵੱਲੋਂ ਘਰ ਘਰ ਜਾ ਕੇ ਵੋਟਾਂ ਮੰਗੀਆਂ ਗਈਆਂ। ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਮੈਂ ਇਸੇ ਵਾਰਡ ਦਾ ਰਹਿਣ ਵਾਲਾ ਹਾਂ। ਜੋ ਵੀ ਵਾਰਡ ਦੇ ਕੰਮ ਪਿਛਲੇ ਐਮਸੀ ਦੁਆਰਾ ਅਧੂਰੇ ਛੱਡ ਕੇ ਅਸਤੀਫਾ ਦਿੱਤਾ ਗਿਆ, ਉਹਨਾਂ ਨੂੰ ਮੈਂ ਪਹਿਲ ਦੇ ਆਧਾਰ ਤੇ ਪੂਰਾ ਕਰਾਂਗਾ ਅਤੇ 1.5 ਸਾਲ ਬਾਅਦ ਹੋਣ ਜਾ ਰਹੇ ਨਗਰ ਕੌਂਸਲ ਸਮਰਾਲਾ ਦੇ ਇਲੈਕਸ਼ਨ, ਉਸ ਵਿੱਚ ਤੁਹਾਡੇ ਕੋਲ ਵੋਟ ਤਦ ਹੀ ਮੰਗਣ ਆਵਾਂਗਾ ਜਦ ਮੈਂ ਇਸ ਵਾਰਡ ਦੇ ਸਾਰੇ ਅਧੂਰੇ ਕੰਮ ਪੂਰੇ ਕਰ ਦਵਾਂਗਾ। ਉਹਨਾਂ ਵਾਰਡ ਵਾਸੀਆਂ ਨੂੰ ਅਪੀਲ ਕੀਤੀ ਕਿ ਮੇਰੇ ਤੇ ਭਰੋਸਾ ਕਰਕੇ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਇਆ ਜਾਵੇ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤਜਿੰਦਰ ਸਿੰਘ ਤੇਜ਼ੀ, ਵਾਰਡ ਨੰਬਰ 12 ਦਾ ਰਹਿਣ ਵਾਲਾ ਤੇ ਵਾਰਡ ਨੰਬਰ 12 ਵਿੱਚੋਂ ਹੀ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਹਾਂ। ਤੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਆਉਣ ਵਾਲੀ 21 ਤਰੀਕ ਨੂੰ ਤੱਕੜੀ ਦਾ ਬਟਨ ਦੱਬ ਕੇ ਤੱਕੜੀ ਨੂੰ ਕਾਮਯਾਬ ਬਣਾਓ। 2 ਨੰਬਰ ਤੇ ਆਪਣਾ ਤੱਕੜੀ ਦਾ ਬਟਨ ਹੈ ਜੀ। ਤੇ ਮੈਂ ਤੁਹਾਨੂੰ ਭਰੋਸਾ ਦਿਵਾਉਣਾ ਕਿ ਆਪਣੇ ਵਾਰਡ ਦੇ ਵਿੱਚ ਜੋ ਜੋ ਵੀ ਕੰਮ ਹੋਣ ਵਾਲੇ ਨੇ ਜਾਂ ਜਿਹੜੇ ਕੰਮ ਰੁਕੇ ਹੋਏ ਨੇ, ਉਹ ਜਲਦ ਤੋਂ ਜਲਦ ਸ਼ੁਰੂ ਕਰਾਏ ਜਾਣਗੇ। ਜੇ ਕਿਸੇ ਨੂੰ ਕੋਈ ਵੀ ਸਮੱਸਿਆ ਹੈ, ਕੋਈ ਵੀ ਪ੍ਰੋਬਲਮ ਆ, ਤਾਂ ਤੁਸੀਂ ਮੇਰੇ ਨਾਲ ਆ ਕੇ ਮੈਨੂੰ ਦੱਸ ਸਕਦੇ ਹੋ, ਤਾਂ ਜੋ ਆਪਾਂ ਉਸ ਦਾ ਵੋਟਾਂ ਤੋਂ ਬਾਅਦ ਛੇਤੀ ਤੋਂ ਛੇਤੀ ਉਹਨਾਂ ਦਾ ਹੱਲ ਕਰੀਏ। ਤੇ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਕਿ ਵੱਧ ਤੋਂ ਵੱਧ, ਵੱਧ ਤੋਂ ਵੱਧ ਵੋਟਾਂ ਪਾ ਪਾ ਕੇ ਤੁਸੀਂ ਮੈਨੂੰ ਕਾਮਯਾਬ ਬਣਾਓ। ਤੇ ਮੇਰੀ ਤਾਂ ਬਸ ਇਹੀ ਅਪੀਲ ਆ ਤੁਹਾਨੂੰ ਸਾਰਿਆਂ ਨੂੰ। ਤੇ ਮੈਂ ਤੁਹਾਡੇ ਆਪਣੇ ਵਾਰਡ ਦਾ ਰਹਿਣ ਵਾਲਾ, ਤੁਹਾਡੇ ਆਪ ਦੇ ਵਾਰਡ ਦੇ ਵਿੱਚ ਕੀ ਕੀ ਸਮੱਸਿਆਵਾਂ ਨੇ, ਉਹ ਤੁਹਾਡੇ ਆਪ ਦਾ ਵਾਰਡ ਦਾ ਬੰਦਾ ਹੀ ਸਮਝ ਸਕਦਾ। ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਤੁਹਾਨੂੰ, ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਸਾਡੇ ਵਾਰਡ ਦੇ ਐਮਸੀ ਜੋ ਰਣਧੀਰ ਸਿੰਘ ਜੀ ਰਹਿ ਚੁੱਕੇ ਨੇ, ਉਹ ਆਪਣੇ ਘਰ ਦੀਆਂ ਮਜਬੂਰੀਆਂ ਸੁਣਾ ਕੇ ਅਸਤੀਫਾ ਦੇ ਚੁੱਕੇ ਨੇ। ਤੇ ਇਹ ਹੁਣ ਉਸੇ ਕੰਮ ਨੂੰ ਲੈ ਕੇ ਜਿਮਨੀ ਚੋਣਾਂ ਹੋ ਰਹੀਆਂ ਨੇ, ਜਿਨ੍ਹਾਂ ਦਾ ਸਮਾਂ ਸਿਰਫ 1.5 ਸਾਲ ਦਾ ਹੈ। 1.5 ਸਾਲ ਬਾਅਦ ਇਹ ਫਿਰ ਚੋਣਾਂ ਹੋਣਗੀਆਂ। ਤੇ ਮੈਂ ਤੁਹਾਨੂੰ ਇਹੀ ਅਪੀਲ ਕਰਦਾ ਕਿ ਮੈਨੂੰ ਇੱਕ ਮੌਕਾ ਦਿੱਤਾ ਜਾਵੇ। 1.5 ਸਾਲ ਦੇ ਵਿੱਚ ਆਪਾਂ ਜਿਹੜੇ ਕੰਮ ਰੁਕੇ ਸੀ, ਉਹਨਾਂ ਨੂੰ ਦੁਬਾਰਾ ਸ਼ੁਰੂ ਕਰਾ ਕੇ ਤੁਹਾਨੂੰ ਆਪਾਂ ਕਰਕੇ ਦਿਖਾਈਏ ਕਿ ਵਾਰਡ ਦੀ ਤਰੱਕੀ ਕਿਵੇਂ ਹੁੰਦੀ ਆ, ਤਾਂ ਜੋ ਮੈਨੂੰ ਦੁਬਾਰਾ ਜਦੋਂ ਵੋਟਾਂ ਪੈਣ ਤਾਂ ਮੈਨੂੰ ਤੁਹਾਡੇ ਕੋਲੋਂ ਵੋਟ ਮੰਗਣ ਦੀ ਜ਼ਿਆਦਾ ਮਿਹਨਤ ਨਾ ਕਰਨੀ ਪਵੇ। ਤੁਸੀਂ ਮੇਰੇ ਕੰਮ ਨੂੰ ਦੇਖ ਕੇ ਹੀ ਵੋਟਾਂ ਪਾਵੋ।